ਜੋ ਬੋਲੇ ਸੋ ਨਿਰਵੈਰ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਚੌਥੀ ਪਾਤਸ਼ਾਹ ਹਜ਼ੂਰ ਸਤਿਗੁਰੂ ਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਗਿਰਧਾਰੀ ਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ ਹੋ। ਦੋਹਰਾ। ਸੂਰਜ ਚੰਨ ਸਿਤਾਰੇ ਦੀਪਕ, ਚਾਨਣ ਦੇਣ ਹਜ਼ਾਰ। ਪੂਰਨ ਗੁਰ ਬਿਨ ਹਨੇਰ ਹੈ, ਕਹਿ ਗਏ ਕੁਲ ਅਵਤਾਰ। ਕਿਣਕੇ ਕਿਣਕੇ ਰੂਹ ਈਸ਼ਵਰ ਦੀ ਭੋਗ ਰਹੀ ਕਰਮਾਂ ਦਾ ਫਲ। ਜਨਮ ਜਨਮ ਦੀ ਭਗਤਿਉ ਬਖਸ਼ੀ, ਆਦਿ ਪੁਰਖ ਕਰਤਾਰੀ ਬਲ। ਇਹ ਉਸ ਦੀ ਰਹਿਮਤ ਦਾ ਕ੍ਰਿਸ਼ਮਾ, ਇੱਥੇ ਨਹੀਂ ਉਮਰਾਂ ਦੀ ਗੱਲ। ਆਉਂਦੇ ਜਾਂਦੇ ਜਿਸਮ ਹਮੇਸ਼ਾ ਰਹਿੰਦੀ ਪੂਰਨ ਜੋਤ ਅਟਲ। ਕਠਿਨ ਤਪੱਸਿਆ ਅੰਦਰ ਜਦ ਗੁਰ ਬਾਰਾਂ ਸਾਲ ਗੁਜ਼ਾਰੇ, ਆਦਿ ਪੁਰਖ ਤਦ ਪ੍ਰਗਟ ਹੋ ਕੇ ਸਤਿਗੁਰ ਜੀ ਨੂੰ ਬਚਨ ਉਚਾਰੇ। ਖੁੱਲੇ ਦਿਲ ਜੋ ਚਾਹੀਦਾ ਹੈ ਮੰਗ ਲੈ, ਗਿਆਨ ਨਾਥ ਜਗ ਤਾਰਨ ਹਾਰੇ। ਰਾਜ ਭਾਗ ਤੇ ਖੁਸ਼ੀਆਂ ਮੰਗੀਆਂ ਭਗਤ ਜਨਾਂ ਲਈ ਸਤਿਗੁਰ ਪਿਆਰੇ। ਆਪਣੇ ਲਈ ਫਕੀਰੀ ਮੰਗ ਲਈ ਪੂਰਨ ਸਤਿਗੁਰ ਪਿਆਰੇ। ਖੁੱਲੇ ਦਿਲ ਗੁਰ ਖੁਸ਼ੀਆਂ ਬਖਸ਼ੀਆਂ ਜੱਗ ਨੂੰ ਪਾਲਣ ਹਾਰੇ। ਵਾਲਮੀਕ ਭਗਵਾਨ ਪਿਆਰੇ, ਖਾਕਸਾਰ ਦੀਆਂ ਸੁਣ ਅਰਦਾਸਾਂ। ਨਾਮ ਤੇਰਾ ਬ੍ਰਹਮੰਡ ਦੇ ਕਰਤਾ, ਨਿਭ ਜਾਏ ਨਾਲ ਸਵਾਸਾਂ। ਨਵੇਂ ਸਾਲ ਵਿੱਚ ਨਵੇਂ ਨਿਸ਼ਾਨੇ, ਜੋ ਜੋ ਚਿਤਵੇ ਤੇਰਿਆਂ ਦਾਸਾਂ। ਪੂਰਨ ਬਖਸ਼ੋ ਹਰ ਪ੍ਰਾਣੀ ਨੂੰ ਪਿਆਰ ਭਜਨ ਦੀਆਂ ਰਾਸਾਂ। ਨਵੇਂ ਸਾਲ ਵਿੱਚ ਨਵੇਂ ਨਿਸ਼ਾਨੇ, ਜੋ ਜੋ ਚਿਤਵੇ ਤੇਰਿਆਂ ਦਾਸਾਂ। ਪੂਰਨ ਬਖਸ਼ੋ ਹਰ ਪ੍ਰਾਣੀ ਨੂੰ ਪਿਆਰ ਭਜਨ ਦੀਆਂ ਰਾਸਾਂ। ਜੋ ਬੋਲੇ ਸੋ ਨਿਰਵੈਰ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਚੌਥੀ ਪਾਤਸ਼ਾਹ ਹਜ਼ੂਰ ਸਤਿਗੁਰੂ ਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਗਿਰਧਾਰੀ ਨਾਥ ਜੀ ਮਹਾਰਾਜ ਕੀ ਜੈ ਹੋ। ਸਰਬੱਤ ਸਾਧ ਸੰਗਤ ਕੀ ਜੈ ਹੋ।